ਤਰਨਤਾਰਨ ਵਿਖੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕਰਦਿਆਂ ਸ਼ਹਿਰ ਦੀਆਂ ਸੜਕਾਂ ਤੇ ਮੁੱਖ ਮੰਤਰੀ ਦੇ ਲਾਰਿਆਂ ਦੀ ਪੰਡ ਨੂੰ ਚੁੱਕ ਕੇ ਰੋਸ ਮਾਰਚ ਕੀਤਾ ਗਿਆ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਮੁੱਖ ਮੰਤਰੀ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਮੰਗਾਂ ਪੂਰੀਆਂ ਕਰਨ ਲਈ ਸੰਬੰਧੀ ਲਗਾਏ ਲਾਰਿਆਂ ਦੀ ਪੰਡ ਨੂੰ ਵੀ ਫੂਕਿਆ। ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ, ਕੱਚੇ ਮੁਲਾਜ਼ਮਾਂ ਨੂੰ ਪੱਕਿਆਂ ਕਰਨ, ਡੀਏ ਦੀਆਂ ਰੁਕੀਆਂ ਕਿਸ਼ਤਾਂ ਦੇਣ, ਖਾਲੀ ਪਈਆਂ ਅਸਾਮੀਆਂ ਨੂੰ ਭਰਨ, ਪੇ ਸਕੇਲ ਦੀਆਂ ਤਰੁੱਟੀਆਂ ਨੂੰ ਦੂਰ ਕਰਨ ਆਦਿ ਮੰਗਾਂ ਪੂਰੀਆਂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਮੁਲਾਜ਼ਮ ਆਗੂਆਂ ਨੇ ਆਪਣੀਆਂ ਮੰਗਾਂ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੁੱਖ ਮੰਤਰੀ ਵੱਲੋਂ ਮੰਗਾਂ ਮੰਨੇ ਜਾਣ ਦੇ ਬਾਵਜੂਦ ਵੀ ਮੰਨੀਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਮੰਗਾਂ ਲਾਗੂ ਕਰਨ ਦੀ ਜਗ੍ਹਾ ਮੁਲਾਜ਼ਮ ਜਥੇਬੰਦੀਆਂ ਨੂੰ ਵਾਰ-ਵਾਰ ਮੀਟਿੰਗਾਂ ਦੀਆਂ ਤਰੀਕਾਂ ਦੇ ਕੇ ਮੀਟਿੰਗਾਂ ਤੋਂ ਭੱਜਿਆ ਜਾ ਰਿਹਾ ਹੈ। ਮੁਲਾਜ਼ਮ ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਉਕਤ ਵਤੀਰੇ ਦਾ ਵਿਰੋਧ ਕਰਦਿਆਂ ਉਹ ਮੁਲਾਜ਼ਮਾਂ ਨਾਲ ਮੁੱਖ ਮੰਤਰੀ ਵੱਲੋਂ ਮੰਗਾਂ ਪੂਰੀਆਂ ਕਰਨ ਸੰਬੰਧੀ ਲਗਾਏ ਗਏ ਲਾਰਿਆਂ ਦੀ ਪੰਡ ਨੂੰ ਫੂਕ ਰਹੇ ਨੇ। ਮੁਲਾਜ਼ਮ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਮੁਲਾਜ਼ਮ ਵਿਰੋਧੀ ਵਤੀਰੇ ਨੂੰ ਲੈ ਕੇ ਪੰਜਾਬ ਦੇ ਸਮੂਹ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਤਿੰਨ ਸਤੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਘਿਰਾਓ ਕੀਤਾ ਜਾਵੇਗਾ।
ਜਿਹੜਾ ਸਾਡਾ ਪ੍ਰੋਟੈਸਟ ਹੈ ਜੀ, ਇਹ ਹੈਗਾ ਵਾ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੀ ਤਰਫੋਂ। ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਾਨੂੰ ਮੀਟਿੰਗਾਂ ਦਿੱਤੀਆਂ ਤੇ ਬਹੁਤ ਕੈਂਸਲ ਕੀਤੀਆਂ। ਹੁਣ ਸਾਡੀ ਕੱਲ ਮੀਟਿੰਗ ਸੀ ਬਾਈ ਤਰੀਕ ਨੂੰ, ਉਹ ਕੈਂਸਲ ਕਰਕੇ ਬਾਰਾਂ ਸਤੰਬਰ ਨੂੰ ਪਾ ਦੇਤੀ ਆ ਸਬ ਕਮੇਟੀ ਨੂੰ ਤੇ ਕੈਬਨਿਟ ਸਬ ਕਮੇਟੀ ਨੂੰ, ਤੇ ਸਾਨੂੰ ਉਹ ਮਨਜ਼ੂਰ ਨਹੀਂ, ਅਸੀਂ ਉਹ ਕੈਂਸਲ ਕਰਤੀ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਤੁ- ਤੁਹਾਡਾ ਰਵੱਈਆ ਬੇਹੱਦ ਮਾੜਾ। ਮੁਲਾਜ਼ਮਾਂ ਦੇ ਬਹੁਤ ਸਾਰੇ ਮਸਲੇ ਆ, ਪੁਰਾਣੀ ਪੈਨਸ਼ਨ ਸਕੀਮ ਦਾ ਮਸਲਾ ਆ, ਮਹਿੰਗਾਈ ਭੱਤਾ ਫਸਿਆ, ਇਸੇ ਤਰ੍ਹਾਂ ਸਕੇਲਾਂ ਦਾ ਏਰੀਅਰ ਫਸਿਆ, ਇਸੇ ਤਰ੍ਹਾਂ ਕੱਚੇ ਮੁਲਾਜ਼ਮ ਜਿਹੜੇ ਪੱਕੇ ਕਰਨ ਦਾ ਮਾਮਲਾ ਫਸਿਆ ਪਿਆ। ਤੇ ਅਸੀਂ ਤਿੰਨ ਤਰੀਕ ਨੂੰ ਵਿਧਾਨ ਸਭਾ, ਕਿਉਂਕਿ ਦੋ, ਤਿੰਨ, ਚਾਰ ਤਰੀਕ ਨੂੰ ਵਿਧਾਨ ਸਭਾ ਦਾ ਸੈਸ਼ਨ ਚੱਲਣਾ, ਅਸੀਂ ਤਿੰਨ ਤਰੀਕ ਨੂੰ ਸਮੁੱਚੇ ਪੰਜਾਬ ਦਾ ਮੁਲਾਜ਼ਮ ਤੇ ਪੈਨਸ਼ਨਰ ਜਿਹੜਾ ਤਿੰਨ ਤਰੀਕ ਨੂੰ ਸਰਕਾਰ ਨੂੰ ਚੰਡੀਗੜ੍ਹ ਦੇ ਵਿੱਚ ਟੱਕਰਾਂਗੇ।
ਪੰਜਾਬ ਦਾ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਵੱਲੋਂ ਇਹ ਬੈਕਗ੍ਰਾਉਂਡ ਇਹ ਆ ਜੀ, ਜਦੋਂ ਦੀ ਇਹ ਭਗਵੰਤ ਮਾਨ ਸਰਕਾਰ ਹੋਂਦ ਚ ਆਈ ਹੈ, ਬਿਲਕੁਲ ਸਾਡੇ ਨਾਲ ਸੱਤ ਵਾਰ ਲਿਖਤੀ ਮੀਟਿੰਗਾਂ ਦੇ ਕੇ ਇਹ ਹਰ ਵਾਰ ਜਿਹੜੀ ਸਰਕਾਰ ਆ ਇਹ ਅਹ, ਮੀਟਿੰਗਾਂ ਤੋਂ ਭਗੌੜੀ ਆ। ਮੁਲਾਜ਼ਮਾਂ ਦੀ ਕੋਈ ਵੀ ਮੰਗ ਇਹਨਾਂ ਨੇ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਅਜੇ ਤੱਕ ਕੋਈ ਪੂਰੀ ਨਹੀਂ ਕੀਤੀ, ਚਾਹੇ ਉਹ ਪੁਰਾਣੀ ਪੈਨਸ਼ਨ ਦਾ ਮਸਲਾ ਹੈ, ਚਾਹੇ ਉਹ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਗੱਲ ਹੈ, ਤੇ ਚਾਹੇ ਉਹ ਪੈਨਸ਼ਨਾਂ ਨੂੰ ਜਿਹੜਾ ਵਾ ਦੋ ਪੁਆਇੰਟ ਉਨਾਹਠ ਦਾ ਜਿਹੜਾ ਅ, ਦੇਣਾ ਵਾ ਬਾਇਓਡਾਟਾ, ਉਹ ਦੇਣ ਦੀ ਗੱਲ ਹੈ। ਹੋਰ ਵੀ ਕਈ ਮੰਗਾਂ ਨੇ, ਡੀਏ ਦੀ ਗੱਲ, ਇੱਕ ਇਹੋ ਜਿਹੀਆਂ ਮੰਗਾਂ ਨੇ ਜਿਹੜੀਆਂ ਮੀਟਿੰਗ ਕਰਨ ਤੋਂ ਬਗੈਰ ਸਰਕਾਰਾਂ ਅੱਗੇ ਦਿੰਦੀਆਂ ਰਹੀਆਂ। ਡੀਏ ਦੀ ਗੱਲ ਹੈ, ਕੋਈ ਵੀ ਸਰਕਾਰ ਜਦੋਂ ਮਰਜ਼ੀ ਡੀਏ ਮੁਲਾਜ਼ਮ ਆਪਣੇ ਦੇ ਸਕਦੀ ਆ, ਪਰ ਇਹਨਾਂ ਤਿੰਨਾਂ ਸਾਲਾਂ 'ਚ ਕਦੇ ਵੀ ਸੰਘਰਸ਼ ਤੋਂ ਬਿਨਾਂ ਸਾਨੂੰ ਕੋਈ ਡੀਏ ਅੱਜ ਤੱਕ ਨਹੀਂ ਦਿੱਤਾ। ਇਹ ਡਿਮਾਂਡਾਂ ਸਾਡੀਆਂ ਜਿਹੜੀਆਂ ਬਹੁਤ ਜ਼ਿਆਦੀਆਂ, ਸਕੇਲਾਂ ਦਾ ਏਰੀਅਰ ਸਾਡਾ ਸਾਢੇ ਪੰਜਾਂ ਪੰਜਾਂ ਛਿਆਂ ਛਿਆਂ ਸਾਲਾਂ ਦਾ ਪੰਦਰਾਂ ਤੋਂ ਸੋਲਾਂ ਤੋਂ ਲੈ ਕੇ ਇੱਕੀ ਤੱਕ ਜਿਹੜਾ ਉਹ ਪਿਆ ਵਾ, ਉਹਦੇ ਬਾਰੇ ਕੋਈ ਸਰਕਾਰ ਨਹੀਂ ਗੱਲ ਕਰੀ। ਕਹਿਣ ਦਾ ਮਤਲਬ ਵੀ ਕੋਈ ਸਰਕਾਰ ਨਾਂ ਦੀ ਚੀਜ਼ ਪੰਜਾਬ 'ਚ ਸਾਨੂੰ ਦਿਸ ਨਹੀਂ ਰਹੀ ਤੇ ਜਿਹਦੇ ਅੱਗੇ ਅਸੀਂ ਪ੍ਰੋਟੈਸਟ ਕਰੀਏ। ਹੁਣ ਅਸੀਂ ਅੱਕ ਕੇ ਬਿਲਕੁਲ ਆਪਣੇ ਕਰੋ ਤੇ ਮਰੋ ਵਾਲੀ ਗੱਲ ਤੇ ਆ ਗਏ। ਤਿੰਨ ਤਰੀਕ ਨੂੰ ਸਤੰਬਰ ਨੂੰ ਅਸੀਂ ਚੰਡੀਗੜ੍ਹ ਵਿਧਾਨ ਸਭਾ ਦਾ ਜਿਹੜਾ ਵਾ ਉਹ ਘਿਰਾਓ ਕਰਨ ਜਾ ਰਹੇ ਹਾਂ, ਉੱਥੇ ਪ੍ਰੋਟੈਸਟ ਕਰਾਂਗੇ। ਜਿੰਨੇ ਵੀ ਵਿਧਾਨ ਸਭਾ ਇਲੈਕਸ਼ਨ ਹੋਣੀ ਆ, ਜਿਮਨੀ ਚੋਣ, ਉੱਥੇ ਅਸੀਂ ਬਿਲਕੁਲ ਤਿਆਰੀਆਂ ਕਰ ਲਈਆਂ ਵਾ, ਡਿਊਟੀਆਂ ਲੱਗ ਚੁੱਕੀਆਂ ਵਾ ਲੋਕਲ ਲੀਡਰਸ਼ਿਪ ਦੀਆਂ, ਪੰਜਾਬ ਦੀ ਲੀਡਰਸ਼ਿਪ ਦੀਆਂ। ਅਸੀਂ ਉਹਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਜਿਹੜਾ ਵਾ ਉਹ ਸਰਕਾਰ ਨੂੰ ਦੱਸਾਂਗੇ ਕਿ ਤੁਸੀਂ ਜਿਹੜੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ, ਉਹ ਤੁਸੀਂ ਪੂਰੇ ਨਹੀਂ ਕੀਤੇ। ਈਵਨ ਇਸ ਤੋਂ ਅੱਗੇ ਜਾ ਕੇ ਵੀ ਅਸੀਂ ਹਰਿਆਣੇ ਦੇ ਵਿੱਚ ਇਲੈਕਸ਼ਨ ਆ, ਅਸੀਂ ਉੱਥੇ ਵੀ ਸਰਕਾਰ ਦੇ ਵਿਰੁੱਧ ਜਿਹੜਾ ਜਾ ਕੇ ਉਹਨਾਂ ਲੋਕਾਂ ਨੂੰ ਦੱਸਾਂਗੇ ਕਿ ਇਹ ਸਰਕਾਰ ਬਿਲਕੁਲ ਗੁੰਮਰਾਹਕੁੰਨ ਪ੍ਰਚਾਰ ਕਰ ਰਹੀ ਆ, ਪੰਜਾਬ ਦੇ ਮੁਲਾਜ਼ਮਾਂ ਨਾਲ ਇਹਨਾਂ ਕੋਈ ਜਿਹੜਾ ਹੱਲ ਨਹੀਂ ਕੀਤਾ ਤੇ ਹਰਿਆਣੇ ਦਾ ਵੀ ਇਹਨਾਂ ਕੋਈ ਹੱਲ ਨਹੀਂ ਕਰਨਾ। ਇਸ ਵਾਸਤੇ ਇਹਨਾਂ ਸਰਕਾਰ ਤੇ ਭਰੋਸਾ ਨਾ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਵੀ ਅਸੀਂ ਜਿੰਨਾ ਚਿਰ ਤੱਕ ਸਾਡੀਆਂ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਆਪਣਾ ਪ੍ਰੋਟੈਸਟ ਵੀ ਕਰਾਂਗੇ ਤੇ ਪੂਰਾ ਜਿਹੜਾ ਸਰਕਾਰ ਦੇ ਨੱਕ 'ਚ ਦਮ ਕਰਾਂਗੇ।
ਅਸੀਂ ਅੱਜ ਜਿਹੜੀਆਂ ਪੰਜਾਬ ਦੇ ਮੁਲਾਜ਼ਮਾਂ ਦੀਆਂ ਸਾਂਝੀਆਂ ਮੰਗਾਂ ਸੀ, ਉਹਦੇ ਬਾਰੇ ਜਿਹੜਾ ਮੁੱਖ ਮੰਤਰੀ ਜੀ ਨੇ ਸਾਨੂੰ ਤਿੰਨ ਮੀਟਿੰਗਾਂ ਦੇ ਕੇ ਉਹਨਾਂ ਮੀਟਿੰਗਾਂ ਤੋਂ ਜਿਹੜੇ ਮੁੱਕਰੇ ਨੇ, ਉਹਦੇ ਵਿਰੁੱਧ ਅਸੀਂ ਅੱਜ ਉਹਦੇ ਲਾਰਿਆਂ ਦੀ ਪੰਡ ਜਿਹੜੀ ਆ ਉਹ ਫੂਕੀ ਆ ਅਤੇ ਆਪ ਦਾ ਪ੍ਰੋਟੈਸਟ ਕੀਤਾ ਵਾ, ਕਿਉਂਕਿ ਸਾਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਉਹ ਮੁੱਖ ਮੰਤਰੀ ਸਾਨੂੰ ਮੀਟਿੰਗਾਂ ਤੋਂ ਭੱਜ ਰਿਹਾ ਵਾ। ਇਹਦੇ ਰੋਸ ਵਜੋਂ ਅੱਜ ਅਸੀਂ ਲਾਰਿਆਂ ਦੀ ਪੰਡ ਤੋਂ ਫੂਕੀ ਆ। ਸਾਡੀਆਂ ਮੰਗਾਂ ਜਿਹੜੀਆਂ ਨੇ, ਉਹ ਜਿਹੜੀਆਂ ਸਰਕਾਰ ਤੱਕ ਅਸੀਂ ਵਾਰ-ਵਾਰ ਪੁੱਜਦੀਆਂ ਕੀਤੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਦੇਣਾ ਔਰ ਜਿਹੜੇ ਪੈਨਸ਼ਨਰਾਂ ਨੂੰ ਜਿਹੜੇ ਦੂਜਾ ਸਕੇਲ ਘੱਟ ਦਿੱਤੇ ਨੇ ਉਹਨਾਂ ਦੇ ਵਿੱਚ ਸੁਧਾਈ ਕਰਨੀ, ਪੁਰਾਣੀ ਪੈਨਸ਼ਨ ਲਾਗੂ ਕਰਨੀ, ਇਹ ਡੀ ਏਰੀਅਰ ਦੇਣਾ, ਡੀਏ ਦੀਆਂ ਬਕਾਇਆ ਕਿਸ਼ਤਾਂ ਜਿਹੜੀਆਂ ਉਹ ਦੇਣਾ, ਇਹ ਸਾਡੀਆਂ ਕਾਮਨ ਜਿਹੀਆਂ ਮੰਗਾਂ ਨੇ। ਕੋਈ ਵੀ ਵਾਧੂ ਮੰਗ ਜਿਹੜੀ ਆ ਸਾਡੀ ਨਵੀਂ ਉਹਦੇ ਵਿੱਚ ਨਹੀਂ ਗੀ, ਪੁਰਾਣੀਆਂ ਹੀ ਮੰਗਾਂ ਨੇ ਜਿਨ੍ਹਾਂ ਬਾਰੇ ਸਰਕਾਰ ਨੂੰ ਸਮੇਂ-ਸਮੇਂ ਸਿਰ ਅਸੀਂ ਜਾਣੂ ਕਰਵਾਇਆ ਵਾ, ਪਰ ਸਰਕਾਰ ਜਿਹੜੀ ਆ ਉਹ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ।